ਤੂਤਾਂ ਵਾਲਾ ਖੂਹ ਨਾਵਲ ਪੜ੍ਹਿਆ ਸਾਰਿਆਂ ਨੇ, ਪੰਜਾਬੀਆਂ ਨੇ। ਬਈ ਮੈਂ ਗੱਲ ਕਰਾਂ ਵੀ ਜਿਹਨਾਂ ਨੇ ਨਹੀਂ ਪੜ੍ਹਿਆ ਸ਼ਾਇਦ।
ਉਹ ਤਾਂ ਕਮਾਲ ਹੈ।
ਅਤੇ ਕਹਿੰਦਾ ਸ਼ਾਹ ਨੂੰ ਬਾਰਾਂ ਮਹੀਨੇ ਆਪਣੀ ਓਝਰੀ ਕਹਿੰਦਾ ਮੂੰਗੀ ਦੀ ਦਾਲ ਨਾਲੇ ਭਰਨੀ ਪੈਂਦੀ ਏ ਓਝਰੀ ਢਿੱਡ ਨੂੰ।
ਹੂੰ ਹੂੰ
ਅੱਜ ਕਹਿੰਦਾ ਸ਼ਾਹ ਨੂੰ ਤੁਰਦੀ ਫਿਰਦੀ ਸਬਜ਼ੀ ਖਵਾਉਂਦੇ ਹਾਂ।
ਹੂੰ
ਫਿਰ ਧੰਨੇ ਸ਼ਾਹ ਬੋਲਦਾ ਸੁਣਾਇਆ, ਕਹਿੰਦਾ ਆਹ ਕੀ ਨਾਂ ਰੱਖਿਆ ਸੂ, ਤੁਰਦੀ ਫਿਰਦੀ ਸਬਜ਼ੀ। ਮੈਂ ਨਾ ਰਸਾਲਾ ਪੜ੍ਹੇ ਕਰਦਾ ਤਾ ਇੱਕ, ਦਿੱਲੀ ਤੋਂ ਛਪੇ ਕਰਦਾ ਤਾ ਪੰਜਾਬੀ ਡਾਈਜੈਸਟ। ਉਹ ਮੈਂ ਪੜ੍ਹਦਾ ਪੜ੍ਹਦਾ ਨਾ ਉਹਦੀ ਜਿਹੜੀ ਚਿੱਠੀਆਂ ਸੰਪਾਦਕ ਨੂੰ ਛਪਦੀਆਂ ਤੀ, ਹੈ ਨੀ, ਅੱਜ ਕੱਲ੍ਹ ਉਹਨੂੰ ਕਹਿੰਦੇ editors mail, post box number, ਡੱਬਾ ਨੰਬਰ ਕਹਿ ਲਓ, ਚੁਰੰਜਾ ਚੁਰਾਨਵੇਂ ਅਬੂ ਧਾਬੀ ਯੂ ਏ ਚੁਰੰਜਾ ਚੁਰਾਨਵੇਂ। ਮੈਨੂੰ ਐਂ ਦਿਮਾਗ 'ਚ ਗੜਿਆ ਵਾ। ਮੈਂ ਕਿਹਾ ਇਹਦਾ ਬੰਦਾ ਉੱਧਰ ਦਾ ਅਤੇ Gurmukhi ਜਾਣਦਾ ਵੀ ਉੱਧਰ ਤਾਂ Gurmukhi ਹੈ ਹੀ ਨਹੀਂ, ਵੀ ਆਹ ਚੰਗਿਆੜਾ ਹੈ। ਚਲੋ ਜੀ, ਫਿਰ ਮੈਂ ਚਿੱਠੀ ਪਾਇਆ ਕਰਾਂ, ਉਹ ਚਿੱਠੀ ਪਾਇਆ ਕਰੇ, ਅਤੇ ਚਿੱਠੀ ਆਉਣੀ, ਚਿੱਠੀ ਜਾਣੀ, ਚਿੱਠੀ ਦੀ ਉਡੀਕ ਰਹਿਣੀ। ਦਿਲ ਮੁਹੰਮਦ ਨੂੰ ਮੈਂ ਨਾਵਲ ਭੇਜਿਆ, ਉਹਨੇ ਸਾਰਾ ਨਾਵਲ ਪੜ੍ਹਿਆ, ਉਹ ਹੈਰਾਨ ਹੋ ਗਿਆ।
ਹੂੰ
ਕਹਿੰਦਾ ਯਾਰ ਸਾਡੇ ਇਲਾਕੇ 'ਤੇ ਐਡੀ ਵੱਡੀ ਰਚਨਾ ਲਿਖੀ ਗਈ ਹੈ, ਕਹਿੰਦਾ ਕਮਾਲ ਹੈ ਬਈ। ਉਹ ਦਿਲ ਮੁਹੰਮਦ ਕਹੇ ਕਰਦਾ ਸੀ ਵੀ ਪੰਜਾਬੀ ਸਿਰਫ Gurmukhi ਲਿਪੀ 'ਚ ਲਿਖੀ ਜਾ ਸਕਦੀ ਹੈ।
ਹੂੰ
ਇੱਥੇ ਕਹਿੰਦੇ ਨੇ ਦੇਵਨਾਗਰੀ ਰੋਮਨ 'ਚ ਲਿਖੋ ਜੀ, ਅੱਧੇ ਨਵੀਂ ਕਾਢਾਂ ਕੱਢਦੇ, ਕਹਿੰਦੇ ਅੰਗਰੇਜ਼ੀ ਵਾਲੇ ਅੱਖਰ ਰੋਮਨਾਂ 'ਚ ਸਾਰੀ ਦੁਨੀਆ ਪੜ੍ਹ ਉਹ ਪੜ੍ਹ ਲੈਣਗੇ ਜਿਹੜੇ ਬਾਹਰਲੇ ਦੇਸ਼ ਜੰਮੇ ਹੈ।
ਹੂੰ ਹੂੰ
ਉਹ Gurmukhi ਲਿਪੀ ਬਿਨਾਂ ਨਹੀਂ ਪੰਜਾਬੀ ਆ ਸਕਦੀ, ਨਾ ਪੰਜਾਬੀ ਬਣਦੀ ਹੈ। ਫੋਨ ਨੰਬਰ ਜਿਹੜਾ ਮੇਰੇ ਕੋਲ ਫੋਨ ਕਰਦਾ ਨਾ, ਕਿਸੇ ਗੁਆਂਢੀ ਦੇ ਘਰੇ ਫੋਨ ਤਾਂ ਉਹ, ਉਹਦੇ ਕੋਲੋਂ ਨੰਬਰ ਗੁੰਮ ਗਿਆ ਜਦੋਂ ਪਾਕਿਸਤਾਨ ਆਇਆ ਉਹ। ਸਾਡੀ ਨਾ ਫਿਰ ਆਪਸ 'ਚ ਤਾਲਮੇਲ ਟੁੱਟ ਗਿਆ। ਕਹਾਣੀ ਦੇ ਕਿੱਡੇ ਮੋੜ ਕੱਟ ਰਹੀ, ਮੈਂ ਪਤਾ ਨਹੀਂ ਕਿੱਥੇ ਗਿਆ ਪਤਾ।
ਹੂੰ ਹੂੰ
ਮੈਂ ਘਰੇ ਆਇਆ ਅਤੇ ਮੈਨੂੰ ਦੇਖ ਕਹਿੰਦਾ ਤੇਰੀ ਚਿੱਠੀ ਆਈ ਵੀ ਦਿਲ ਮੁਹੰਮਦ ਦੀ ਬਾਈ ਦੀ। ਚਿੱਠੀ ਪੜ੍ਹੀ, ਮੈਂ ਕਿਹਾ ਬਾਤਾਂ ਸੀ। ਉਹਨੇ ਫੋਨ ਨੰਬਰ ਲਿਖਿਆ ਪਤਾ, ਮੈਂ ਇਹਨੂੰ ਫੋਨ ਕੀਤਾ ਉੱਥੇ, ਬੜਾ ਖੁਸ਼ ਹੋਇਆ। ਕਹਿੰਦਾ ਯਾਰ ਮੈਂ ਤਾਂ ਸੋਚਿਆ ਸੀ ਹੁਣ ਕਦੇ ਮੇਲ ਹੋਣਾ ਹੀ ਨਹੀਂ, ਕਹਿੰਦਾ ਪਰ ਕਹਿੰਦਾ ਵੀ ਆ ਫੇਰ ਕਹਿੰਦਾ ਮੇਲ ਹੋ ਗਿਆ।
ਆਏ ਹਾਏ।
ਉਹ ਕਹਿੰਦਾ ਵੀ ਯਾਰ ਮੇਰਾ ਤਾਂ ਵੀਜ਼ਾ ਲੱਗਦਾ ਨਹੀਂ, ਇੱਧਰੋਂ ਤਾਂ ਵੀਜ਼ਾ ਦਿੰਦੇ ਹੀ ਨਹੀਂ ਨਾ ਇਹ, ਆਪਣਾ ਜਥਿਆਂ 'ਚ ਲੱਗ ਜਾਂਦਾ। ਕਹਿੰਦਾ ਵੀ ਯਾਰ ਮਿਲਣ ਆ। ਅਤੇ ਫਿਰ ਅਸੀਂ ਲਾਹੌਰ ਬਾਈ ਦਿਲ ਮੁਹੰਮਦ ਨੂੰ ਮਿਲਣ ਗਏ ਅਸੀਂ, ਮੇਰਾ ਖਿਆਲ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਮੈਂ ਪਹਿਲੀ ਵਾਰ।
ਹੂੰ
ਉਹਨਾਂ ਦਾ ਸਾਰਾ ਟੱਬਰ ਉੱਥੇ ਇਕੱਠਾ ਹੋਇਆ ਵਾ, ਬਾਈ ਦੀਆਂ ਕੁੜੀਆਂ, ਮੁੰਡਾ, ਸਾਰੇ। ਅਸੀਂ ਇੱਥੇ ਭਾਈ ਰੋਟੀਆਂ ਇਕੱਠੇ ਬਣਾਈਆਂ, ਖਾਈਆਂ, ਬੜਾ ਆਨੰਦ ਆਇਆ। ਅਤੇ ਫਿਰ ਉਹਨੂੰ ਬਾਜ਼ਾਰ 'ਚ ਲੈ ਗਏ, ਉਹ ਅਨਾਰਕਲੀ ਬਾਜ਼ਾਰ ਬਹੁਤ ਮਸ਼ਹੂਰ ਹੈ ਨਾ। ਅਤੇ ਬਾਈ ਕਹਿੰਦਾ ਵੀ ਗੱਲ ਇੱਦਾਂ ਵੀ ਮਨਜੀਤ ਸਿੰਘ ਅੱਜ ਤੂੰ ਸਾਨੂੰ ਰੋਕਣਾ ਨਹੀਂ ਹੈ, ਕਹਿੰਦਾ ਅੱਜ ਜਿਹੜੀ ਚੀਜ਼ 'ਤੇ ਹੱਥ ਲਾਵੇਂ ਤੇਰੀ ਹੈ।
ਕਿਆ ਬਾਤ ਹੈ।
ਅਤੇ ਬਾਈ ਦੱਸੇ ਕਰਦਾ ਸੀ, ਕਹਿੰਦਾ ਮੈਂ Gurmukhi ਨਾ ਪੰਜਾਬੀ ਪੜ੍ਹਾਉਂਦਾ ਨਿਆਣਿਆਂ ਨੂੰ ਸਕੂਲ 'ਚ, ਉਰਦੂ ਦਾ ਹੀ ਸੱਪ ਹੈ ਉੱਥੇ ਵੀ, ਜਿਵੇਂ ਇੱਥੇ ਅੰਗਰੇਜ਼ੀ ਹਿੰਦੀ ਵਾਲੇ ਸੱਪ ਸਾਡੇ ਗਲ ਪਏ ਵੇ। ਕਹਿੰਦਾ ਮੈਂ ਇੱਕ ਦਿਨ ਨਿਆਣਿਆਂ ਨੂੰ Gurmukhi ਪੜ੍ਹਾਉਣ ਲੱਗ ਗਿਆ ਵੀ ਇਹ ਅਸਲੀ ਬੋਲੀ ਇਹ ਹੈ, ਉਹ ਕਹਿੰਦੇ ਵੀ ਇਹ ਸਿੱਖਾਂ ਦੀ ਬੋਲੀ ਹੈ। ਕਹਿੰਦਾ ਜਦੋਂ ਜਮਾਤ ਖਤਮ ਹੋਈ ਮੈਂ ਦੇਖਿਆ ਉਹ ਨਿਆਣਾ ਜੋ ਕੁਛ ਪੜ੍ਹਾਇਆ ਸੀ ਪਾੜ ਕੇ ਕਹਿੰਦਾ ਕਮਰੇ 'ਚ ਹੀ ਸਿੱਟ ਗਏ।
Punjab ਦੇ ਨਾਂ 'ਤੇ ਨਾ ਉਹ ਕਹੇ ਕਰਦਾ ਸੀ ਵੀ ਇਹ ਹੱਦਾਂ ਸਰਹੱਦਾਂ ਦਾ ਕੀ ਮਤਲਬ, ਬਕਵਾਸ ਹੈ ਇਹ, ਵੀ ਸਾਡੇ ਤਾਂ ਕਹਿੰਦਾ ਫੇਰ ਕਹਿੰਦਾ ਮਹਿਫਲਾਂ ਤੂਤਾਂ ਵਾਲੇ ਖੂਹ 'ਤੇ ਲੱਗਣੀਆਂ ਚਾਹੀਦੀਆਂ ਕਹਿੰਦਾ, ਅਸਲੀ ਪੰਜਾਬ ਤਾਂ ਕਹਿੰਦਾ ਉਹ ਹੈ।
ਆਹਾ।
ਲੈ ਵੀ ਅੱਜ ਤਾਂ ਅੱਜ ਕੱਲ੍ਹ ਤਾਂ ਆਪਾਂ ਨਾ ਮਤਲਬ ਕਿ ਫੋਨਾਂ ਫਾਨਾਂ 'ਤੇ ਖੜਾ ਚੱਲ ਰਿਹਾ।
ਹੂੰ।
ਤੈਨੂੰ ਉਹਨਾਂ ਦਿਨਾਂ ਦਾ ਕਿੱਸਾ ਸੁਣਾਉਂਦਾ ਜੋ ਚਿੱਠੀਆਂ ਲਿਖਦੇ ਤੇ ਉਹਦੀ ਚਿੱਠੀ ਨਾਲ ਇੱਕ ਰਿਸ਼ਤਾ ਬਣਿਆ ਬਹੁਤ ਵੱਡਾ ਅਤੇ ਕਮਾਲਾਂ ਹੀ ਹੋਈਆਂ ਅਤੇ ਬੰਦਾ ਵੀ ਇਹੋ ਜਿਹਾ ਪਿਆਰਾ, ਮਤਲਬ ਕਿ ਵਾਹ।
ਹੂੰ। ਅੱਛਾ।
ਜਦੋਂ ਨਾ ਫੋਨ ਨਹੀਂ ਹੁੰਦੇ ਸੀ, ਦੂਸਰੇ ਹੀ ਹੁੰਦੇ ਸੀ ਧਰਤੀ ਵਾਲੇ,
ਹੂੰ।
ਜਿਹਨੂੰ ਲੈਂਡਲਾਈਨ ਫੋਨ ਕਹਿੰਦੇ ਆ, ਧਰਤੀ ਵਾਲੇ। ਨੂੰ ਪੰਜਾਬੀ ਬੋਲੋ ਨਾ ਬੰਦਾ ਸਮਝਦਾ ਨਹੀਂ, ਕਹਿੰਦਾ ਇਹ ਕੀ ਹੈ ਧਰਤੀ ਵਾਲਾ ਕੀ ਹੋਇਆ, ਧਰਤੀ ਵਾਲਾ ਫੋਨ।
ਹੂੰ।
ਚਲੋ ਜੀ, ਮੈਂ ਨਾ ਰਸਾਲਾ ਪੜ੍ਹੇ ਕਰਦਾ ਤਾ ਇੱਕ, ਦਿੱਲੀ ਤੋਂ ਛਪੇ ਕਰਦਾ ਤਾ, ਪੰਜਾਬੀ ਡਾਈਜੈਸਟ। ਦੇਖੋ ਫਿਰ ਆਪਾਂ ਗੱਲ ਕਰ ਰਹੇ ਸੀ ਪਹਿਲਾਂ ਵੀ ਚੈਨਲ ਹੈ ਨਾ ਪੰਜਾਬ ਅੰਗਰੇਜ਼ੀ 'ਚ ਆ, ਪੰਜਾਬੀ ਦਾ ਰਸਾਲੇ ਦਾ ਨਾਂ ਪੰਜਾਬੀ ਡਾਈਜੈਸਟ ਹੈ ਨੀ।
ਹੂੰ।
ਚਲੋ
ਤੈਨੂੰ ਇਹ ਗੱਲ ਹਾਜ਼ਮ ਨਹੀਂ ਹੋਈ।
ਮੈਂ ਕਿਹਾ ਯਾਰ ਆਹ ਕੀ ਹੈ ਡਾਈਜੈਸਟ।
ਹੂੰ। ਹੂੰ।
ਉਹ ਮੈਂ ਪੜ੍ਹਦਾ ਪੜ੍ਹਦਾ ਨਾ ਉਹਦੀ ਜਿਹੜੀ ਚਿੱਠੀਆਂ ਸੰਪਾਦਕ ਨੂੰ ਛਪਦੀਆਂ ਤੀ ਹੈ ਨੀ, ਅੱਜ ਕੱਲ੍ਹ ਉਹਨੂੰ ਕਹਿੰਦੇ ਐਡੀਟਰਸ ਮੇਲ।
ਹੂੰ।
ਚਿੱਠੀਆਂ ਚੁੱਠੀਆਂ ਕਹਿੰਦਾ ਕਿਹੜੀਆਂ ਜਿਹੜੇ ਚਿੱਠੀਆਂ ਲਿਖਿਆ ਕਰਦੇ, ਉਹਦੇ 'ਚ ਇੱਕ ਬੰਦੇ ਦੀ ਮੈਂ ਚਿੱਠੀ ਪੜ੍ਹੀ, ਕਹਿੰਦਾ ਵੀ ਮੈਂ ਲਹਿੰਦੇ ਪੰਜਾਬ ਦਾ ਰਹਿਣ ਵਾਲਾ, ਅੱਜ ਕੱਲ੍ਹ ਦੁਬਈ ਰਹਿੰਦਾ ਅਬੂ ਧਾਬੀ, ਅਤੇ ਪੰਜਾਬੀ ਮੈਂ ਪੜ੍ਹੀ, ਜਿੱਦਾਂ ਲਿਖਦਾ ਬੰਦਾ ਵੀ ਫਲਾਣੀ ਚੀਜ਼ ਪੜ੍ਹੀ, ਫਲਾਣੀ ਚੀਜ਼ ਪੜ੍ਹੀ।
ਹੂੰ।
ਥੱਲੇ ਮੈਨੂੰ ਅੱਜ ਵੀ ਯਾਦ ਹੈ ਉਹਦਾ ਨਾਂ ਲਿਖਿਆ ਵਾ ਸੀ ਅਤੇ ਲਿਖਿਆ ਵਾ ਸੀ ਦਿਲ ਮੁਹੰਮਦ, ਪੋਸਟ ਬਾਕਸ ਨੰਬਰ, ਡੱਬਾ ਨੰਬਰ ਕਹਿ ਲਓ, ਚੁਰੰਜਾ ਚੁਰਾਨਵੇਂ ਅਬੂ ਧਾਬੀ ਯੂ ਏ ਈ। ਚੁਰੰਜਾ ਚੁਰਾਨਵੇਂ ਮੈਨੂੰ ਐਨ ਦਿਮਾਗ 'ਚ ਗੜਿਆ ਵਾ।
ਹੂੰ।
ਮੈਨੂੰ ਉਹਨਾਂ ਦਿਨਾਂ 'ਚ ਬੜਾ ਹੁੰਦਾ ਸੀ ਵੀ ਯਾਰ ਪਰਲੇ, ਅੱਜ ਕੱਲ੍ਹ ਤਾਂ ਨੈੱਟ ਚੱਲ ਗਿਆ, ਫੇਸਬੁੱਕ ਫਲਾਣਾ ਨਹੀਂ, ਨੈੱਟ ਨੁੱਟ ਜਿਹਾ ਕਿੱਥੇ ਹੁੰਦਾ ਤਾ, ਕੁਛ ਵੀ ਨਹੀਂ ਹੁੰਦਾ ਤਾ, ਵੀ ਪਰਲੇ ਪੰਜਾਬ 'ਚ ਕੀ ਹੈ, ਕੀ ਹੋ ਰਿਹਾ। ਮੈਂ ਕਿਹਾ ਇਹਦਾ ਬੰਦਾ ਉੱਧਰ ਦਾ ਅਤੇ Gurmukhi ਜਾਣਦਾ ਕਿ ਉੱਧਰ ਤਾਂ Gurmukhi ਹੈ ਹੀ ਨਹੀਂ, ਵੀ ਆਹ ਚੰਗਿਆੜਾ ਹੈ।
ਹੂੰ।
ਮੈਂ ਉਹਨੂੰ ਨਾ ਦੁਬਈ ਅਬੂ ਧਾਬੀ ਉਹਦੇ ਪਤੇ 'ਤੇ ਚਿੱਠੀ ਪਾਤੀ, ਉੱਥੋਂ ਪਤਾ ਚੱਕ ਕੇ ਸਰਨਾਮਾ, ਬਈ ਦਸ ਪੰਦਰਾਂ ਦਿਨਾਂ ਬਾਅਦ ਉਹਦਾ ਜਵਾਬ ਆ ਗਿਆ ਮੈਨੂੰ।
ਹੂੰ। ਅੱਛਾ।
ਕਹਿੰਦਾ ਵੀ ਹਾਂ ਮੈਂ ਇੱਥੇ ਦਾ ਰਹਿਣ ਵਾਲਾ ਅਤੇ ਪਿੰਡ ਮੇਰਾ ਉੱਧਰ ਹੈ, ਕਹਿੰਦਾ ਕਸੂਰ ਦੇ ਨੇੜੇ। ਚਲੋ ਜੀ, ਫਿਰ ਮੈਂ ਚਿੱਠੀ ਪਾਇਆ ਕਰਾਂ, ਉਹ ਚਿੱਠੀ ਪਾਇਆ ਕਰੇ।
ਹੂੰ। ਹੂੰ।
ਯਾਰ ਕਿੰਨਾ ਨਜ਼ਾਰਾ ਦਾ ਬੰਦਾ ਨਾ ਚਿੱਠੀ 'ਚ ਹੀ ਦੱਸ ਰਿਹਾ, ਅਤੇ ਚਿੱਠੀ 'ਚ ਲਿਖਣ ਲਈ ਸ਼ਬਦਾਂ ਦੀ ਬਣਤਰ ਵੀ ਬਹੁਤ ਕਮਾਲ। ਹੁਣ ਤਾਂ ਆਪਾਂ ਫੋਨ 'ਤੇ ਜੋ ਮਰਜ਼ੀ ਬੋਲੀ ਜਾਂਦੇ, ਸ਼ਬਦ ਬੜੇ ਬੰਦੇ ਨੇ ਐਨ ਲਿਖਣੇ ਰੂਹ ਵਾਲੇ, ਪੜ੍ਹੇ ਬੰਦਾ ਦੇ ਰੂਹ 'ਚ ਉਹ ਹੋਵੇ। ਅਤੇ ਚਿੱਠੀ ਆਉਣੀ, ਚਿੱਠੀ ਜਾਣੀ, ਚਿੱਠੀ ਦੀ ਉਡੀਕ ਰਹਿਣੀ।
ਹੂੰ।
ਸਾਡੇ ਮੁਹੱਲੇ 'ਚ ਨਾ ਸਭ ਤੋਂ ਵੱਧ ਡਾਕੀਆ ਸਾਡੇ ਘਰੇ ਆਉਂਦਾ ਤਾ ਕਿ ਮੇਰੀ ਚਿੱਠੀਆਂ ਬਹੁਤ ਆਉਂਦੀਆਂ ਤੀਆਂ।
ਅੱਛਾ।
ਮੈਂ ਇੱਦਾਂ ਹੀ ਚਿੱਠੀਆਂ ਪਾਉਂਦਾ ਰਹਿੰਦਾ, ਕਦੇ ਕਿਸੇ ਦਾ ਸਿਰਨਾਮਾ ਪੜ੍ਹਿਆ, ਉੱਥੇ ਚਿੱਠੀ ਪਾ ਤੀ। ਲਓ ਜੀ, ਉਹ ਤਾਂ ਆ ਗਿਆ। ਫਿਰ ਮੈਂ ਤੂਤਾਂ ਵਾਲਾ ਖੂਹ ਨਾਵਲ ਪੜ੍ਹਿਆ ਸਾਰਿਆਂ ਨੇ ਪੰਜਾਬੀਆਂ ਨੇ। ਬਈ ਮੈਂ ਗੱਲ ਕਰਾਂ ਵੀ ਜਿਹਨਾਂ ਨੇ ਨਹੀਂ ਪੜ੍ਹਿਆ, ਸ਼ਾਇਦ ਉਹਦਾ ਜਿਹੜਾ ਸ਼ੁਰੂਆਤ ਹੁੰਦੀ ਨਾਵਲ ਦੀ ਉਹ ਵੀ ਦੱਸਦਿਆਂ ਵਿੱਚ, ਆਪਣਾ ਧੰਨੇ ਸ਼ਾਹ ਫਿਲਮ।
ਉਹ ਤਾਂ ਕਮਾਲ ਹੈ। ਹੂੰ, ਫਿਲਮ ਚੱਲਦੀ ਉਹ ਤਾਂ ਹੂੰ।
ਆਏ ਹਾਏ, ਕਹਿੰਦਾ ਮਾਰ ਕੱਤਿਆ ਓਏ ਸਰਦਾਰ ਲੱਖਿਆ ਸੀ ਉਹਨੇ, ਹਾਏ ਮਰ ਗਏ ਓਏ। ਕਹਿੰਦਾ ਕਹਿੰਦਾ ਜਦੋਂ ਵੀ ਜਾਈਏ, ਕਹਿੰਦਾ ਆਪਣੇ ਮੁੰਡੇ ਪੁੱਤਰ ਨਾਮੇ ਨੂੰ ਆਵਾਜ਼ ਮਾਰੇਗਾ, ਉਹ ਨਾਮਿਆ, ਉਹ ਭਾਈ ਸ਼ਾਹ ਹੁਰੀ ਆਏ ਨੇ, ਤੈਨੂੰ ਪਤਾ ਏ ਨਾ ਸ਼ਾਹਣੀ ਸਾਡੀ ਪੱਕੀ ਵੈਸ਼ਨੂੰ ਏ।
ਹੂੰ
ਤੇ ਕਹਿੰਦਾ ਸ਼ਾਹ ਨੂੰ ਬਾਰਾਂ ਮਹੀਨੇ ਆਪਣੀ ਓਝਰੀ ਕਹਿੰਦਾ ਮੂੰਗੀ ਦੀ ਦਾਲ ਨਾਲੇ ਭਰਨੀ ਪੈਂਦੀ ਏ ਓਝਰੀ ਢਿੱਡ ਨੂੰ।
ਹੂੰ ਹੂੰ ਹੂੰ
ਤੇ ਕਹਿੰਦਾ ਅੱਜ ਸ਼ਾਹ ਦੇ ਮੂੰਹ ਦਾ ਸਵਾਦ ਬਦਲ ਦੇ, ਅੱਜ ਕਹਿੰਦਾ ਸ਼ਾਹ ਨੂੰ ਤੁਰਦੀ ਫਿਰਦੀ ਸਬਜ਼ੀ ਖਵਾਉਂਦੇ ਆ।
ਹੂੰ
ਫਿਰ ਧੰਨੇ ਸ਼ਾਹ ਬੋਲਦਾ ਸੁਣਾਇਆ, ਕਹਿੰਦਾ ਆਹ ਕੀ ਨਾਂ ਰੱਖਿਆ ਸੂ, ਤੁਰਦੀ ਫਿਰਦੀ ਸਬਜ਼ੀ।
ਹੂੰ
ਕਹਿੰਦਾ ਬਾਹਰਲੀ ਹਵੇਲੀ ਭਰੀ ਪਈ ਏ ਕਹਿੰਦਾ ਕੁੱਕੜਾਂ ਨਾਲ, ਪਰ ਅੱਜ ਤਾਂ ਖੌਰੇ ਕਹਿੰਦਾ ਕੁੱਕੜ ਖੌਰੇ ਤਿੱਤਰ ਹੀ ਹੋਣ, ਤਿੱਤਰ ਬਟੇਰ ਹੀ ਹੋਣ। ਕਹਿੰਦਾ ਪਤੰਦਰ ਨੇ ਬਣਾਇਆ ਵੀ ਇੰਨਾ ਸਵਾਦ ਸੀ ਦੇਸੀ ਘਿਓ ਦਾ ਤੜਕਾ ਲਾ ਕੇ, ਪਰ ਹਾਏ ਓਏ ਅੱਜ ਪਾਣੀ ਪਾਣੀ।
ਹੂੰ
ਉਹਦੇ 'ਚ ਜਿਹੜੇ ਰਿਸ਼ਤਿਆਂ ਦੀ, ਜਿਹੜੀ ਉਹ ਚੀਜ਼ਾਂ ਦੀ, ਪੀਰੂ ਵਾਲੇ ਪਿੰਡ ਦੀ ਜੋ ਕਹਾਣੀ ਹੈ ਬਈ, ਕਹਿਰ ਮਚਾਇਆ ਵਾ। ਅਤੇ ਸਾਡੀ ਤਰਾਸਦੀ ਹੈ ਨਾ, ਸਾਨੂੰ ਪੰਜਾਬੀ ਦਾ ਜਿਹੜਾ ਮਾਸਟਰ ਪੜ੍ਹਾਏ ਕਰਦਾ ਸੀ, ਉਹਨੇ ਕਹਿਣਾ ਵੀ ਚਲੋ ਕੱਲ੍ਹ ਕਿਹੜਾ ਪੜ੍ਹ ਰਿਹਾ ਸੀ ਤੂਤਾਂ ਵਾਲਾ ਖੂਹ ਨਾਵਲ, ਐਡੀ ਕਮਾਲ ਰਚਨਾ, ਸ਼ਾਹਕਾਰ ਪੰਜਾਬੀ ਦੇ ਦੇਸ਼ ਦੀ ਵੰਡ 'ਤੇ ਉਸ ਤੋਂ ਵੱਡੀ ਕੋਈ ਰਚਨਾ ਮੈਂ ਕਹਿੰਦਾ ਛਪੀ ਨਹੀਂ।
ਹੂੰ ਬਿਲਕੁਲ। ਮਨਜੀਤ, ਜਦੋਂ ਉਹ ਉੱਥੋਂ ਲੰਘਦਾ ਤੂਤਾਂ ਵਾਲੇ ਖੂਹ ਕੋਲ ਦੀ, ਜਿੱਥੇ ਤਾਸ਼ ਖੇਡੀ ਜਾਂਦੇ ਹੁੰਦੇ ਆ, ਕਿਆ ਬਾਤ ਹੈ।
ਮੈਂ ਕਹਿੰਦਾ ਅਤੇ ਜੀ ਸਾਡਾ ਮਾਸਟਰ ਪੜ੍ਹਾਇਆ ਕਰੇ, ਜਾਂ ਸਾਨੂੰ ਇੰਨਾ ਕਿਹੜਾ ਸਮਝ ਆਉਂਦੀ ਵੀ ਕੀ ਹੈ ਇਹ, ਕੋਈ ਦੱਸਦਾ ਤਾਂ ਹੈ ਨਹੀਂ ਜੀ।
ਹੂੰ ਹੂੰ
ਮਾਸਟਰ ਨੇ ਕਹਿਣਾ ਚੱਲ ਪੜ੍ਹ ਓਏ, ਕੱਲ੍ਹ ਕੌਣ ਪੜ੍ਹ ਰਿਹਾ ਸੀ? ਕੱਲ੍ਹ ਜੀ manjit Singh ਪੜ੍ਹ ਰਿਹਾ, ਅੱਜ ਕੌਣ ਪੜ੍ਹੇਗਾ? ਜਰਨੈਲ ਤੂੰ ਪੜ੍ਹ ਓਏ। ਜਰਨੈਲ ਖੜ੍ਹਾ ਹੋ ਕੇ ਪੜ੍ਹ ਰਿਹਾ, ਅਸੀਂ ਥੱਲੇ ਨੂੰ ਘਰੇ ਸੁਣ ਰਹੇ ਹਾਂ, ਮਾਸਟਰ ਨਾਸਾਂ 'ਚ ਚੂਹੇ ਕੱਢ ਰਿਹਾ।
ਹੂੰ
ਇਹਨਾਂ ਨੇ ਸੱਤਿਆਨਾਸ਼ ਕਰਿਆ ਯਾਰ, ਕਿਉਂਕਿ ਪੰਜਾਬੀ ਦਾ ਤਾਂ ਮਾਸਟਰ ਹੋਣਾ ਚਾਹੀਦਾ ਜਿਹੜਾ ਮੈਂ ਦਿਲਚਸਪੀ ਜਿਹਦੀ ਇੱਦੀ ਆਪਣੀ, ਕੋਈ ਮਾਂ ਬੋਲੀ ਦਾ ਪਾਠ ਪੜ੍ਹ ਰਹੇ ਹਾਂ।
ਹੂੰ
ਲਓ ਜੀ, ਮੈਂ ਕਿਹਾ ਯਾਰ ਨਾਵਲ ਹੈ ਜਿਹੜਾ ਦਿਲ ਮੁਹੰਮਦ ਦੇ ਇਲਾਕੇ ਦਾ, ਉਸ ਪਿੰਡ ਦੀ ਕਹਾਣੀ ਹੈ। ਦਿਲ ਮੁਹੰਮਦ ਨੂੰ ਮੈਂ ਨਾਵਲ ਭੇਜਿਆ, ਉਹਨੇ ਸਾਰਾ ਨਾਵਲ ਪੜ੍ਹਿਆ, ਉਹ ਹੈਰਾਨ ਹੋ ਗਿਆ।
ਹੂੰ
ਕਹਿੰਦਾ ਯਾਰ ਸਾਡੇ ਇਲਾਕੇ 'ਤੇ ਐਡੀ ਵੱਡੀ ਰਚਨਾ ਲਿਖੀ ਗਈ ਹੈ, ਕਹਿੰਦਾ ਕਮਾਲ ਹੈ ਬਈ। ਕਹਿੰਦਾ ਪੜ੍ਹ ਕੇ ਬਈ, ਕਹਿੰਦਾ ਮੈਂ ਤਾਂ ਕਹਿੰਦਾ ਹੋ ਗਿਆ, ਕਹਿੰਦਾ ਮੈਂ ਮਤਲਬ ਸੋਚ, ਕਹਿੰਦਾ ਮੈਂ ਡਿਊਟੀ ਜਾਂਦਾ ਅਤੇ ਉੱਥੋਂ ਆਉਂਦਾ, ਕਹਿੰਦਾ ਬਸ ਨਾਵਲ ਪੜ੍ਹਦਾ।
ਹੂੰ
ਕਹਿੰਦਾ ਫਿਰ ਸਾਡੀ ਬੋਲੀ, ਕਹਿੰਦਾ ਆਪਾਂ ਕਹਿੰਦੇ ਵੀ ਆਹ ਕਮਰੇ ਬਣੇ ਹੋਏ ਹੈ, ਉਹਦੇ 'ਚ ਉਹ ਹੋਏ ਨਹੀਂ, ਕਹਿੰਦੇ ਕਮਰੇ ਕਹਿੰਦਾ ਬਣੇ ਹੋਏ ਹੋਏ ਨੇ ਦੋ ਵਾਰ।
ਹੂੰ ਹੂੰ ਹੂੰ
ਅਤੇ ਫਿਰ ਕੀ ਹੋਇਆ, ਦਿਲ ਮੁਹੰਮਦ ਭਾਈ ਛੁੱਟੀ ਚਲੇ ਗਿਆ ਪਾਕਿਸਤਾਨ, ਉਹ ਨਾਵਲ ਲੈ ਗਿਆ ਨਾਲ।
ਅੱਛਾ।
ਫਿਰ ਉਹ ਨਾ ਹਾਂ ਸਿੱਖੀ ਉਹਨੇ Gurmukhi.
ਮਨਜੀਤ, Gurmukhi ਆਉਂਦੀ ਸੀ ਦਿਲ ਮੁਹੰਮਦ ਨੂੰ?
ਕਿਵੇਂ ਸਿੱਖੀ ਇਹ ਵੀ ਕਹਾਣੀ ਇੱਕ।
ਹੂੰ
ਕਹਿੰਦਾ ਮੈਂ Gurmukhi ਸਿੱਖੀ ਇੱਥੇ ਪੰਜਾਬੀ ਜਿਹੜੇ ਇੱਧਰਲੇ ਪੰਜਾਬ ਤੋਂ ਗਏ ਵੇ ਉਹਨਾਂ ਤੋਂ ਇਕੱਠੇ ਕੰਮ ਕਰਦੇ ਆ, ਬਾਹਰ ਤਾਂ ਇਕੱਠੇ ਹੋ ਜਾਂਦੇ ਆ, ਇਹਦਾ ਪਾਕਿਸਤਾਨ ਪ- ਇੱਥੇ ਹੀ ਹੈ, ਭਾਰਤ ਪਾਕਿਸਤਾਨ।
ਹੂੰ
ਕਹਿੰਦਾ Gurmukhi ਸਿੱਖ ਗਿਆ ਮੈਂ। ਅਤੇ ਕਹਿੰਦਾ ਇੱਕ ਵਾਰ ਸ਼ਰਤ ਲੱਗ ਗਈ, ਅਸੀਂ ਕਿਤੇ ਬੈਠੇ ਸੀ ਹੋਟਲ 'ਤੇ ਚਾਹ ਪਾਣੀ ਪੀ ਰਹੇ ਸੀ, ਵੀ Gurmukhi ਸਹੀ ਲਿਖਣ ਦੀ।
ਹੂੰ ਹੂੰ ਅੱਛਾ।
ਅਤੇ ਕਹਿੰਦਾ ਸ਼ਰਤ ਲੱਗੀ ਉੱਥੇ ਬਈ ਮੇਰਾ ਖਿਆਲ ਹੈ ਵੀ ਉੱਥੇ ਦੀ ਜਿਹੜੀ ਕਰੰਸੀ ਸੀ, ਪਤਾ ਨਹੀਂ ਦਨਾ ਕਿਹੜਾ ਸੀ ਜਿਹੜਾ ਵੀ ਸੀ, ਪੰਜ ਹਜ਼ਾਰ ਰੁਪਈਏ ਉੱਧਰਲੇ ਵੀ ਸ਼ਰਤ ਲਿਖ ਕੇ ਵੀ ਲਿਖਣਾ ਹੀ Gurmukhi.
ਉਧਰਲੇ।
ਦੋ ਬੰਦੇ ਕਹਿੰਦਾ, ਇੱਕ ਇੱਧਰਲੇ ਪੰਜਾਬ ਦਾ ਸੀ, ਕਹਿੰਦਾ ਅਸੀਂ ਕਹਿੰਦਾ ਲੱਗ ਗਏ ਫਿਰ, ਕਹਿੰਦਾ ਲਿਖਣ, ਕਹਿੰਦਾ ਮੈਂ ਕਹਿੰਦਾ ਪਹਿਲੇ ਥਾਂ 'ਤੇ ਆਇਆ, ਕਹਿੰਦਾ ਪਰ ਮੈਂ ਪੈਸਾ ਕੋਈ ਨਹੀਂ ਲਿਆ।
ਹੂੰ।
ਕਹਿੰਦਾ ਮੈਂ ਕਿਹਾ ਤੂੰ ਭਰਾ ਆ ਆਪਣਾ, ਵੀ ਤੇਰੇ ਤੋਂ ਕਾਹਦੇ ਪੈਸੇ ਲੈਣੇ, ਆਪਾਂ ਤਾਂ ਵੈਸੇ ਦਿਖਾਇਆ ਵੀ ਮੈਨੂੰ Gurmukhi ਅਤੇ ਸਭ ਤੋਂ ਵੱਡੀ ਗੱਲ ਹੈ ਦਿਲ ਮੁਹੰਮਦ ਪਾਕਿਸਤਾਨ 'ਚ ਨਾ ਤੁਸੀਂ ਜੇ ਕਹੋ ਵੀ ਪੰਜਾਬੀ ਪੜ੍ਹੋ ਤਾਂ ਉਹ ਕਹਿੰਦੇ ਵੀ ਸਿੱਖਾਂ ਦੀ ਬੋਲੀ ਹੈ, ਜੇ Gurmukhi ਪੜ੍ਹੋ ਫਿਰ ਤਾਂ ਕਹਿਰ ਹੈ।
ਹੂੰ। ਆਉਂਦੀ ਹੈ। ਹੂੰ।
ਕਹਿੰਦੇ ਇਹ ਕੀ ਹੈ? ਉਹ ਦਿਲ ਮੁਹੰਮਦ ਕਹੇ ਕਰਦਾ ਸੀ ਵੀ ਪੰਜਾਬੀ ਸਿਰਫ Gurmukhi ਲਿਪੀ 'ਚ ਲਿਖੀ ਜਾ ਸਕਦੀ ਹੈ।
ਹੂੰ।
ਇੱਥੇ ਕਹਿੰਦੇ ਨੇ ਦੇਵਨਾਗਰੀ ਰੋਮਨ 'ਚ ਲਿਖੋ ਜੀ, ਅੱਧੇ ਨਵੀਂ ਕਾਢਾਂ ਕੱਢਦੇ, ਕਹਿੰਦੇ ਅੰਗਰੇਜ਼ੀ ਵਾਲੇ ਅੱਖਰ ਰੋਮਨਾਂ 'ਚ ਸਾਰੀ ਦੁਨੀਆ ਪੜ੍ਹ, ਉਹ ਪੜ੍ਹ ਲੈਣਗੇ ਜਿਹੜੇ ਬਾਹਰਲੇ ਦੇਸ਼ ਜੰਮੇ ਹੈ।
ਹੂੰ। ਹੂੰ।
ਉਹ Gurmukhi ਲਿਪੀ ਬਿਨਾਂ ਨਹੀਂ ਪੰਜਾਬੀ ਆ ਸਕਦੀ, ਨਾ ਪੰਜਾਬੀ ਬਣਦੀ ਹੈ।
ਹੂੰ। ਉਹ ਤਾਂ ਪੜ੍ਹਨੀ ਵੀ ਬਹੁਤ ਔਖੀ ਹੈ ਬਾਈ।
ਚਲੋ ਜੀ, ਚਲੋ ਜੀ, ਉਹ ਪੀਰੂ ਵਾਲੇ ਪਿੰਡ ਗਿਆ, ਪੀਰੂ ਵਾਲੇ 'ਚ ਕਹਾਣੀ ਵਾਪਰੀ।
ਹੂੰ। ਅੱਛਾ, ਹਾਂ।
ਉਹਨੇ ਮੈਨੂੰ ਬਾਅਦ ਚਿੱਠੀ ਲਿਖੀ, ਕਹਿੰਦਾ ਪੀਰੂ ਵਾਲੇ ਜਾ ਕੇ ਉਹ ਨਾਵਲ ਪੜ੍ਹ ਕੇ ਸੁਣਾਉਣ ਲੱਗ ਗਿਆ, ਜਿਵੇਂ ਆਪਾਂ ਪੜ੍ਹਦੇ ਆ। ਕਹਿੰਦਾ ਮੈਂ ਪੜ੍ਹਦਾ ਜਾਵਾਂ ਅਤੇ ਬੰਦੇ ਕਹਿੰਦਾ ਬਰਲਾਪ ਕਰਨ, ਕਹਿੰਦਾ ਬਈ ਰੋਣ, ਕਹਿੰਦਾ ਉੱਥੇ ਬੈਠੇ।
ਹੂੰ।
ਉਹ ਕਹਿੰਦੇ ਸਾਨੂੰ ਸਮਝ ਨਹੀਂ ਆ ਰਹੀ ਵੀ ਇਹ ਯਾਰ ਕਿਵੇਂ ਬੰਦੇ ਨੇ ਕਹਿੰਦਾ ਲਿਖਤਾ ਐਡਾ, ਕਹਿੰਦਾ ਸਾਡਾ ਸੱਚ। ਉਹਦੇ 'ਚ ਸਿਰਫ ਸ਼ਬਦਾਂ ਦਾ ਹੇਰ ਫੇਰ ਆ, ਸਾਰੀ ਕਹਾਣੀ। ਚੇਤ ਸਿੰਘ ਜੀ ਉੱਥੇ ਸੀਗਾ ਲੰਬੜਦਾਰ, ਉਹਦੀ ਹਵੇਲੀ ਅਤੇ ਇਲਮਦੀਨ ਸੱਜਣ ਅਤੇ ਸਾਰੀ ਕਹਿੰਦਾ ਗੱਲਾਂ ਬਈ ਸੱਚੀਆਂ, ਕਹਿੰਦਾ ਬਹੁਤ ਕਮਾਲ ਆ।
ਹਾਂ। ਅੱਛਾ।
ਉਸ ਦਿਲ ਮੁਹੰਮਦ ਨੇ ਬਾਈ ਨੇ ਮੈਨੂੰ ਨਾ ਉੱਥੋਂ ਫੋਟੋਆਂ ਖਿੱਚ ਕੇ ਭੇਜੀਆਂ ਉਸ ਟਾਈਮ ਦੀਆਂ। ਚੇਤ ਸਿੰਘ ਦੀ ਹਵੇਲੀ ਦਰਵਾਜ਼ਾ ਅਤੇ ਤੂਤਾਂ ਵਾਲਾ ਖੂਹ ਤਾਂ ਰਿਹਾ ਨਹੀਂ ਸੀ, ਉੱਥੇ ਬੋਰ ਲੱਗ ਗਿਆ ਸੀ ਅਤੇ ਉਹ ਸਾਰੀਆਂ, ਪਰ ਉਹ ਪਤਾ ਨਹੀਂ ਕੌਣ ਮੂਰਤਾਂ ਮੇਰੇ ਤੋਂ ਦੇਖਣ ਵਾਸਤੇ ਲੈ ਗਿਆ ਯਾਰ, ਪਤਾ ਨਹੀਂ ਕਿੱਥੇ ਗੁੰਮ ਕਰਤੀਆਂ।
ਹੂੰ।
ਫਿਰ ਉਹ ਵਾਪਸ ਆ ਗਿਆ ਇੱਥੇ ਦੁਬਈ। ਫਿਰ ਕੀ ਹੋਇਆ ਨਾ, ਦਿਲ ਮੁਹੰਮਦ ਬਾਈ ਉਹ ਕਹਿੰਦਾ ਮੈਂ ਇੱਕ ਦਿਨ ਜਾ ਰਿਹਾ ਸੀ ਕਿਤੇ, ਗੱਡੀ 'ਚ ਬੈਠਾ ਜੀਪ 'ਚ, ਕਹਿੰਦਾ ਅਚਾਨਕ ਨਾ ਚਾਣਚੱਕ ਅੱਖਾਂ ਦੀ ਕਹਿੰਦਾ ਨਿਗਾਹ ਹੀ ਚਲੀ ਗਈ।
ਹੂੰ।
ਬੈਠੇ ਦੀ ਰੇਲ ਗੱਡੀ ਉਹਦੇ 'ਚ ਆਪਣੇ ਗੱਡੀ 'ਚ ਜਾਊਂਗਾ ਜੀਪ ਜੋ ਵੀ ਸੀ।
ਗੱਡੀ 'ਚ।
ਕਹਿੰਦਾ ਵੀ ਮੈਂ ਕਿਹਾ ਵੀ ਇਹ ਕੀ ਹੋ ਗਿਆ? ਕਹਿੰਦਾ ਵੀ ਉੱਥੋਂ ਕਹਿੰਦੇ ਵੀ ਤੂੰ ਹੁਣ ਵਾਪਸ ਚਲੇ ਜਾ। ਕਹਿੰਦਾ ਮੈਂ ਕਹਿੰਦਾ ਪਾਕਿਸਤਾਨ ਆ ਗਿਆ, ਉੱਥੇ ਚਲੇ ਗਿਆ। ਕਹਿੰਦਾ ਡਾਕਟਰ ਨੂੰ ਦਿਖਾਇਆ, ਕਹਿੰਦਾ ਯਾਰ ਵੀ ਇਹਦੇ 'ਚ ਹੈ ਤਾਂ ਕੁਛ ਨਹੀਂ ਯਾਰ, ਵੀ ਵੀ ਨਿਗਾਹ ਕਿਉਂ ਚਲੀ ਗਈ, ਸਾਰਾ ਕੁਛ ਠੀਕ ਹੈ ਪਿੱਛੇ ਜਿਹੜਾ ਹੁੰਦਾ ਉਹ। ਭਾਈ ਹੌਲੀ ਹੌਲੀ ਚਾਣਚੱਕ ਉਹਦੀ ਨਿਗਾਹ ਮੁੜ ਆਈ ਕਈ ਮਹੀਨਿਆਂ ਬਾਅਦ ਆਪੇ, ਦੇਖੋ ਕੁਦਰਤੀ।
ਅੱਛਾ। ਹੂੰ।
ਪਰ ਉਹ ਕਹਿੰਦਾ ਵੀ ਯਾਰ ਨਿਗਾਹ ਚਲੀ ਜਾਣਾ, ਕਹਿੰਦਾ ਮੈਨੂੰ ਲੱਗਦਾ ਸੀ ਮਰ ਜਾਣਾ ਚਾਹੀਦਾ।
ਹੂੰ।
ਫਿਰ ਬਾਈ ਨੇ ਕੀ ਕੀਤਾ ਨਾ, ਸਕੂਲ ਖੋਲ੍ਹ ਲਿਆ, ਚੱਕ ਸਤਾਰਾਂ ਪਿੰਡ ਹੈ ਕਸੂਰ ਦੇ ਨੇੜੇ, ਸਕੂਲ ਖੋਲ੍ਹ ਲਿਆ ਅਤੇ ਮੇਰੇ ਨਾਲ ਗੱਲਬਾਤ। ਫਿਰ ਫੋਨ ਆ ਗਏ ਦੂਏ ਆ ਧਰਤੀ ਵਾਲੇ, ਫਿਰ ਉਹਦਾ ਫੋਨ ਆਇਆ ਕਰੇ। ਇੱਕ ਵਾਰ ਉਹਦਾ ਫੋਨ ਨੰਬਰ ਉਹ ਮਤਲਬ ਕਿ ਮੇਰੇ ਕੋਲ ਉਹਦਾ ਫੋਨ ਨੰਬਰ ਜਿਹੜਾ ਮੇਰੇ ਕੋਲ ਫੋਨ ਕਰਦਾ ਨਾ, ਕਿਸੇ ਗੁਆਂਢੀ ਦੇ ਘਰੇ ਫੋਨ ਤਾਂ ਉਹ, ਉਹਦੇ ਕੋਲੋਂ ਨੰਬਰ ਗੁੰਮ ਗਿਆ ਜਦੋਂ ਪਾਕਿਸਤਾਨ ਆਇਆ ਉਹ।
ਹੂੰ।
ਸਾਡੀ ਨਾ ਫਿਰ ਆਪਸ 'ਚ ਤਾਲਮੇਲ ਟੁੱਟ ਗਿਆ
ਅੱਛਾ।
ਵੀ ਖਤਮ ਹੋ ਗਿਆ, ਨਾ ਮੈਨੂੰ ਪਤਾ ਲੱਗੇ ਵੀ ਕੀ ਹੋ ਰਿਹਾ, ਨਾ ਉਹਨੂੰ ਪਤਾ ਲੱਗੇ ਵੀ ਕੀ ਗੱਲ ਹੈ।
ਅਤੇ ਦੇਖ ਲੈ ਯਾਰ, ਹੁਣ ਤਾਂ ਅਗਲਾ ਮਿੰਟਾਂ 'ਚ ਨੈੱਟ 'ਤੇ ਮਾਰਦਾ।
ਤੇ ਸਰਨਾਮਾ ਵੀ ਤੇਰੇ ਕੋਲ ਉਦੋਂ ਦੁਬਈ ਦਾ ਸੀਗਾ, ਇੱਧਰਲਾ ਹੈ ਨਹੀਂ ਸੀ।
ਹਾਂ, ਹੈ ਨਹੀਂ ਸੀ। ਅਤੇ ਨੈੱਟ ਦੇ ਉੱਤੇ ਤਾਂ ਮਤਲਬ ਕਿ ਡਰਾ ਉਹ ਹੁਣ ਮਿੰਟਾਂ 'ਚ ਗੋਤਾ ਲਾਉਂਦਾ ਅਗਲਾ, ਕਹਿੰਦਾ ਫੇਸਬੁੱਕ 'ਤੇ ਲੱਭੋ, ਇੰਸਟਾਗ੍ਰਾਮ ਲੱਭੋ, ਫਲਾਣੀ ਜਗ੍ਹਾ ਲੱਭੋ, ਫਲਾਣੇ ਨੂੰ ਕਸੋ, ਉਹ ਦੱਸ ਦੇਗਾ ਕਿੱਥੇ ਹੈ।
ਹੂੰ।
ਪਤਾ ਨਹੀਂ ਲੱਗਿਆ ਵੀ ਕਿੱਥੇ ਗਿਆ ਸੀ, ਮਤਲਬ ਗੁੰਮ ਹੋ ਗਏ ਕੰਧ ਓਹਲੇ ਪ੍ਰਦੇਸ਼।
ਹੂੰ।
ਲਓ ਜੀ, ਫਿਰ ਉਹਨੇ ਕੀ ਕੀਤਾ, ਇੱਕ ਨਾ ਇੱਥੇ ਜੀਰਕਪੁਰ ਦੇ ਕੋਲ ਪਿੰਡ ਹੈ, ਉਹ ਪਿੰਡ ਦਾ ਬੰਦਾ ਇੱਕ ਦਿਲ ਮੁਹੰਮਦ ਦੇ ਪਿੰਡ ਗਿਆ ਆਪਣੇ ਸਗੈਰਾਂ ਨੂੰ ਮਿਲਣ, ਰਿਸ਼ਤੇਦਾਰਾਂ ਨੂੰ। ਅਤੇ ਦਿਲ ਮੁਹੰਮਦ ਨੇ ਉਹਨੂੰ ਮਿਲਿਆ। ਉਹ ਕਹਿੰਦਾ ਯਾਰ ਵੀ ਮੇਰਾ ਇੱਕ ਉੱਧਰ ਦੋਸਤ ਹੈ, ਮੇਰਾ ਭਾਈ ਹੈ, ਵੀ ਤੂੰ ਆਹ ਚਿੱਠੀ ਲੈ ਜਾ ਯਾਰ, ਵੀ ਉਹਨੂੰ ਦੇਈਂ ਵੀ ਇੱਦਾਂ ਉਹ ਰਾਜਪੁਰੇ ਦਾ। ਉਹਨੇ ਜਿਹੜੀ ਚਿੱਠੀ ਉਹਦੇ ਕੋਲ ਮੇਰਾ ਜਿਹੜਾ ਇਹ ਮਤਲਬ ਨੰਬਰ ਤਾਂ ਗੁੰਮ ਗਿਆ ਸੀ, ਜਿਹੜਾ ਮਤਲਬ ਸਰਨਾਮਾ ਸੀ ਨਾ ਰਾਜਪੁਰੇ ਦਾ ਹੈ ਸੀ, ਮਤਲਬ ਉਹ ਕਹਿੰਦਾ ਨੰਬਰ, ਕਹਿੰਦਾ ਚਿੱਠੀ ਪਾਈ ਸੀ ਆਉਂਦੀ ਨਹੀਂ ਸੀ ਕਹਿੰਦਾ।
ਹੂੰ।
ਚਲੋ ਜੀ, ਉਹਨੇ ਭਾਈ ਚਿੱਠੀ ਉਹਨੂੰ ਦੇ ਤੀ। ਹੁਣ ਮੁੱਦਾ ਹੈ ਜਿਹੜਾ ਭਾਰਤ ਪਾਕਿਸਤਾਨ ਦੇ ਵੀਜ਼ੇ, ਇਹਨਾਂ 'ਚ ਇੱਕ ਬੜਾ ਤਕੜਾ ਸਿਆਪਾ ਹੁੰਦਾ ਵੀ ਜਿਹੜੇ ਬੰਦੇ ਨੂੰ ਜਿਹੜੇ ਸ਼ਹਿਰ ਦਾ ਵੀਜ਼ਾ ਉੱਥੇ ਰਹਿੰਦਾ, ਉਹ ਆਊ ਤੇ ਜਾ ਹੀ ਨਹੀਂ ਸਕਦਾ। ਜੇ ਤੇਰਾ ਰਾਜਪੁਰੇ ਦਾ ਵੀਜ਼ਾ ਕਿਸੇ ਪਾਕਿਸਤਾਨ ਦੇ ਬੰਦੇ ਦਾ, ਉਹ ਪਟਿਆਲੇ ਨਹੀਂ ਜਾ ਸਕਦਾ, ਮਤਲਬ ਉਹੀ ਧੱਕੇ ਨਾਲ।
ਹੂੰ। ਹੂੰ।
ਜੇ ਤੇਰਾ ਲਾਹੌਰ ਦਾ ਵੀਜ਼ਾ ਤਾਂ ਲਾਹੌਰ 'ਚ ਹੀ ਰਹੇਗਾ, ਬਾਹਰ ਨਹੀਂ ਜਾ ਸਕਦਾ।
ਹੂੰ।
ਉਹਦਾ ਜੀਰਕਪੁਰ ਦੇ ਕੋਲ ਪਿੰਡ ਸੀ, ਉੱਥੇ ਦਾ ਵੀਜ਼ਾ ਸੀ। ਉਹਨੇ ਜਿਨ੍ਹਾਂ ਦੇ ਘਰੇ ਆਇਆ ਸੀ ਉਹਨਾਂ ਨੂੰ ਦੇ ਤੀ ਵੀ ਯਾਰ ਇੱਦਾਂ ਦਾ ਬੰਦੇ ਦੀ ਚਿੱਠੀ ਪਹੁੰਚਾਓ। ਉਹ ਬੰਦਿਆਂ ਨੂੰ ਰਾਜਪੁਰੇ ਕੋਈ ਟਰੈਕਟਰਾਂ ਟਰੂਕਟਰਾਂ ਦਾ ਕੰਮ ਸੀ। ਉਹਨਾਂ ਨੇ ਜਿਹੜਾ ਟਰੈਕਟਰਾਂ ਵਾਲਾ ਬੰਦਾ ਸੀ ਉਹਨੂੰ ਪੁੱਛਿਆ ਵੀ ਇੱਦਾਂ ਯਾਰ ਆਹ ਜਿਹੜਾ ਸਿਰਨਾਮਾ ਲਿਖਿਆ ਵੀ ਇਹ ਬੰਦਾ ਕਿੱਥੇ ਹੋ ਸਕਦਾ। ਭਾਈ ਉਹ ਮੇਰੇ ਘਰੇ ਪਹੁੰਚ ਗਏ ਉਹ ਚਿੱਠੀ ਲੈ ਕੇ।
ਅੱਛਾ, ਕਿਆ ਬਾਤ ਹੈ। ਹੂੰ।
ਕਹਾਣੀ ਦੇ ਕਿੱਡੇ ਮੋੜ ਕੱਟ ਰਹੀ, ਮੈਂ ਪਤਾ ਨਹੀਂ ਕਿੱਥੇ ਗਿਆ ਪਤਾ।
ਹੂੰ। ਹੂੰ।
ਮੈਂ ਘਰੇ ਆਇਆ ਅਤੇ ਮੈਨੂੰ ਦੇਖ ਕਹਿੰਦਾ ਤੇਰੀ ਚਿੱਠੀ ਆਈ ਵੀ ਦਿਲ ਮੁਹੰਮਦ ਦੀ ਬਾਈ ਦੀ। ਚਿੱਠੀ ਪੜ੍ਹੀ, ਮੈਂ ਕਿਹਾ ਬਾਤਾਂ ਸੀ। ਉਹਨੇ ਫੋਨ ਨੰਬਰ ਲਿਖਿਆ ਪਤਾ, ਮੈਂ ਇਹਨੂੰ ਫੋਨ ਕੀਤਾ ਉੱਥੇ ਬਾਈ ਨੂੰ, ਬੜਾ ਖੁਸ਼ ਹੋਇਆ। ਕਹਿੰਦਾ ਯਾਰ ਮੈਂ ਤਾਂ ਸੋਚਿਆ ਸੀ ਵੀ ਹੁਣ ਕਦੇ ਮੇਲ ਹੋਣਾ ਹੀ ਨਹੀਂ, ਕਹਿੰਦਾ, ਪਰ ਕਹਿੰਦਾ ਵੀ ਆ ਫੇਰ ਕਹਿੰਦਾ ਮੇਲ ਹੋ ਗਿਆ।
ਆਏ ਹਾਏ। ਹੂੰ।
ਲਓ ਜੀ, ਫੇਰ ਕੀ ਹੋਇਆ, ਉਹ ਕਹਿੰਦਾ ਵੀ ਯਾਰ ਮੇਰਾ ਤਾਂ ਵੀਜ਼ਾ ਲੱਗਦਾ ਨਹੀਂ, ਇੱਧਰੋਂ ਤਾਂ ਵੀਜ਼ਾ ਦਿੰਦੇ ਹੀ ਨਹੀਂ ਨਾ ਇਹ, ਆਪਣਾ ਜਥਿਆਂ 'ਚ ਲੱਗ ਜਾਂਦਾ। ਕਹਿੰਦਾ ਵੀ ਯਾਰ ਮਿਲਣ ਆ।
ਹੂੰ।
ਭਾਈ ਫੇਰ ਮੈਂ ਕਿਆ ਕਰਿਆ, ਇੱਧਰੋਂ ਜਥੇ 'ਚ ਵੀਜ਼ਾ ਲੈ ਕੇ ਪਾਕਿਸਤਾਨ ਪਹੁੰਚ ਗਿਆ, ਲਾਹੌਰ।
ਆਹਾ।
ਸਾਡਾ ਨਾ ਲਾਹੌਰ ਦਾ, ਨਨਕਾਣਾ ਸਾਹਿਬ ਦਾ ਅਤੇ ਚਾਰ ਪੰਜ ਥਾਵਾਂ ਦਾ ਵੀਜ਼ਾ ਹੁੰਦਾ ਉਹੀ ਸੀ, ਪਰ ਲਾਹੌਰ 'ਚ ਵੀ ਬਹੁਤ ਘੁੰਮਣ ਵੱਡਾ ਹੈ। ਅਤੇ ਜੀ ਅਸੀਂ ਲਾਹੌਰ ਜਾ ਚਲੇ ਗਏ। ਲਾਹੌਰ ਤੋਂ ਅਸੀਂ ਨ ਪਹਿਲਾਂ ਲਾਹੌਰ ਗਏ, ਉਤਰੇ ਲਾਹੌਰ ਤੋਂ, ਲਾਹੌਰ ਨਹੀਂ ਗਏ ਪਹਿਲਾਂ ਨਨਕਾਣਾ ਸਾਹਿਬ। ਫਿਰ ਨਨਕਾਣਾ ਸਾਹਿਬ ਨਾ ਇੱਕ ਬੰਦਾ ਸੀਗਾ, ਉਹ ਸਿੰਧੀ ਬਹੁਤ ਆਉਂਦੇ ਆ ਨਨਕਾਣਾ ਸਾਹਿਬ, ਸੰਗਤ ਆਈ ਸੀ।
ਅੱਛਾ। ਦੌਰ।
ਉਹ ਮੈਂ ਸਿੰਧੀ ਦੇ ਇੱਕ ਬੰਦਾ ਸੀ, ਉਹਦਾ ਨੰਬਰ ਦੇ ਤਾ ਅਤੇ ਬਾਈ ਦਾ ਫੋਨ ਆਉਂਦਾ ਰਿਹਾ ਉਹਦੇ 'ਤੇ, ਪੁੱਛਦਾ ਰਿਹਾ ਵੀ ਲਾਹੌਰ ਕਦੋਂ ਆ ਰਹੇ।
ਹੂੰ।
ਫਿਰ ਅਸੀਂ ਲਾਹੌਰ ਦੋ ਦਿਨਾਂ ਬਾਅਦ ਸ਼ਾਇਦ ਉੱਥੋਂ ਲਾਹੌਰ ਪਹੁੰਚ ਗਏ। ਅਤੇ ਫਿਰ ਅਸੀਂ ਲਾਹੌਰ ਬਾਈ ਦਿਲ ਮੁਹੰਮਦ ਨੂੰ ਮਿਲਣ ਗਏ। ਅਸੀਂ ਮੇਰਾ ਖਿਆਲ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਮੈਂ ਪਹਿਲੀ ਵਾਰ, ਉਹਨਾਂ ਦਾ ਸਾਰਾ ਟੱਬਰ ਉੱਥੇ ਇਕੱਠਾ ਹੋਇਆ ਵਾ, ਬਾਈ ਦੀਆਂ ਕੁੜੀਆਂ, ਮੁੰਡਾ, ਸਾਰੇ।
ਹੂੰ।
ਅਸੀਂ ਇੱਥੇ ਭਾਈ ਰੋਟੀਆਂ ਇਕੱਠੇ ਬਣਾਈਆਂ, ਖਾਈਆਂ, ਬੜਾ ਆਨੰਦ ਆਇਆ। ਦੋ ਜਿੰਨੇ ਦਿਨ ਅਸੀਂ ਲਾਹੌਰ ਰਹੇ, ਨਹੀਂ ਅਸੀਂ ਨਨਕਾਣਾ ਸਾਹਿਬ ਤੋਂ ਨਨਕਾਣਾ ਸਾਹਿਬ ਤੋਂ ਪੰਜਾ ਸਾਹਿਬ ਗਏ, ਪੰਜਾ ਸਾਹਿਬ ਵਾਪਸੀ ਲਾਹੌਰ ਆਏ ਜਦੋਂ ਅਸੀਂ ਬਾਹਰ ਵਾਪਸ ਆਉਂਦੇ ਜਮੀ। ਫਿਰ ਅਸੀਂ ਦੋ ਦਿਨ ਅਸੀਂ ਲਾਹੌਰ ਅਤੇ ਬਾਈ ਦੇ ਨਾਲ, ਬਾਈ ਸਾਡੇ ਨਾਲ ਹੀ ਰਿਹਾ। ਅਤੇ ਫਿਰ ਉਹਨੂੰ ਬਾਜ਼ਾਰ 'ਚ ਲੈ ਗਏ, ਉਹ ਅਨਾਰਕਲੀ ਬਾਜ਼ਾਰ ਬਹੁਤ ਮਸ਼ਹੂਰ ਹੈ ਨਾ। ਕਈ ਹੋਰ ਦੋਸਤ ਇਕੱਠੇ ਹੋ ਗਏ ਅਤੇ ਬਾਈ ਕਹਿੰਦਾ ਵੀ ਗੱਲ ਇੱਦਾਂ ਵੀ manjit ਸਿੰਘ ਅੱਜ ਤੂੰ ਸਾਨੂੰ ਰੋਕਣਾ ਨਹੀਂ ਹੈ।
ਕਹਿੰਦਾ ਅੱਜ ਜਿਹੜੀ ਚੀਜ਼ 'ਤੇ ਹੱਥ ਲਾਵੇਂ ਤੇਰੀ ਹੈ।
ਕਿਆ ਬਾਤ ਹੈ।
ਮੈਂ ਕਿਹਾ ਵੀ ਨਹੀਂ ਯਾਰ ਇੱਦਾਂ ਫਲਾਣਾ, ਕਹਿੰਦਾ ਨਹੀਂ ਕਿਹਾ, ਕਹਿੰਦਾ ਅੱਜ ਮੌਕਾ ਪਤਾ ਨਹੀਂ ਮੁੜ ਕੇ ਆਉਣਾ ਹੀ ਨਹੀਂ। ਕਹਿੰਦਾ ਮੌਕਾ, ਕਹਿੰਦਾ ਇਹ ਕੋਈ ਨਹੀਂ, ਕਹਿੰਦਾ ਮੁੜ ਕੇ ਆਉਣਾ, ਕਿਸੇ ਨੂੰ ਪਤਾ ਹੀ ਨਹੀਂ, ਕਹਿੰਦਾ ਅੱਜ ਹੀ ਕਰਿਆ ਅਸੀਂ ਮੰਨਦੇ ਕਰਨੇ ਅੱਜ ਤਾਂ।
ਹੂੰ। ਹੂੰ।
ਬਸ ਜੀ ਉਹਨਾਂ ਨੇ ਐਂ ਸਮਝ ਲਓ ਵੀ ਰੁਪਈਆਂ ਦੇ ਮਤਲਬ ਕਿ ਨਾ ਮੀਂਹ ਵਿੱਚ ਚਲਾਇਆ ਉੱਪਰ ਨੂੰ ਮੇਰੇ ਸਿਰ 'ਤੇ ਬਾਰ-ਬਾਰ ਕੇ ਸਿੱਟੇ। ਕੋਈ ਚੀਜ਼ ਆਹ ਚੱਕ ਆਹ ਸੂਟ ਦੇ ਦੇ ਫਲਾਣਾ ਆਪੇ ਹੀ ਆਹ ਚੱਕੋ ਬਈ।
ਹੂੰ।
ਮੈਂ ਕਹਿੰਦਾ ਹਜ਼ਾਰਾਂ ਰੁਪਈਏ ਉਡਾ ਤੇ ਮੇਰੇ ਉੱਪਰ ਨੂੰ।
ਹੂੰ।
ਫਿਰ ਭਾਈ ਮੈਂ ਉੱਥੋਂ ਆ ਗਿਆ ਅਤੇ ਮੇਰੇ ਹੋਰ ਕਈ ਬੰਦੇ ਸੀ, ਇੱਕ ਬਾਬਾ ਮੇਵਾ ਸਿੰਘ ਮੜਿਆਣਾ ਪਿੰਡ ਤੋਂ, ਉਹ ਬਾਬਾ ਚਲਿਆ ਗਿਆ ਉੱਥੇ, ਬੜਾ ਪਿਆਰਾ ਬੰਦਾ ਬਾਬਾ ਉਹ, ਅਤੇ ਪੜ੍ਹਦਾ ਲਿਖਦਾ ਬਹੁਤ, ਕਿਤਾਬਾਂ ਦੇ ਮੋਹ ਬੜਾ ਕਰਦਾ। ਅਤੇ ਬਾਬਾ ਗਿਆ, ਮੈਂ ਬਾਈ ਦਿਲ ਮੁਹੰਮਦ ਦੱਸਿਆ ਵੀ ਇੱਦਾਂ ਇੱਕ ਬੰਦਾ ਆਇਆ ਵਾ। ਬਾਈ ਦਿਲ ਮੁਹੰਮਦ ਨੇ ਕਿਆ ਕੀਤਾ ਪਤਾ, ਲਾਹੌਰ ਆ ਕੇ ਉਹਨੂੰ ਮਿਲਿਆ। ਅਤੇ ਵੈਸੇ ਤਾਂ ਜਾਣ ਜੂਣ ਦਿੰਦੇ ਨਹੀਂ, ਇੱਧਰ ਬੜੇ ਸਿਆਪੇ ਹੈ। ਉਹ ਟੈਕਸੀ ਕਰ ਲਈ ਉਹਨੇ ਲਾਹੌਰ ਤੋਂ। ਬਾਬਾ ਜੀ ਕਹਿੰਦੇ ਵੀ ਯਾਰ ਬਾਈ ਦਿਲ ਮੁਹੰਮਦ ਕਹਿੰਦਾ ਐਡਾ ਪਿਆਰਾ ਬੰਦਾ, ਕਹਿੰਦਾ ਮੈਨੂੰ ਪਿੰਡ ਲੈ ਗਿਆ ਆਪਣੇ।
ਹੂੰ।
ਕਹਿੰਦਾ ਮੈਂ ਕਹਿੰਦਾ ਲੈ ਕੇ ਜਾਣਾ। ਕਹਿੰਦਾ ਪਿੰਡ ਗਿਆ, ਇੰਨਾ ਪਿੰਡ ਇਕੱਠਾ ਹੋ ਗਿਆ। ਕਹਿੰਦਾ ਪਹਿਲੀ ਵਾਰ ਉਹਨਾਂ ਨੇ ਸਰਦਾਰ ਬੰਦਾ ਦੇਖਿਆ ਵੀ ਚੋਲੇ ਵਾਲਾ, ਬਾਬੇ 'ਤੇ ਪੂਰਾ ਬਾਣਾ ਪਾਇਆ ਵਾ।
ਹੂੰ।
ਕਹਿੰਦਾ ਬੜੀ ਵੀ ਸੇਵਾ ਕੀਤੀ। ਕਹਿੰਦਾ ਫੇਰ ਗੱਡੀ 'ਚ ਬਿਠਾ ਕੇ ਲਾਹੌਰ ਛੱਡ ਕੇ ਗਿਆ। ਬਾਅਦ 'ਚ ਹੋਰ ਵੀ ਬੰਦੇ ਗਏ ਜਿਹੜੇ, ਅਤੇ ਫਿਰ ਮੈਂ ਕਿਤਾਬਾਂ ਕਤੂਬਾਂ ਭੇਜਦਾ ਰਿਹਾ। ਬਾਈ ਕੋਲ ਕਿਤਾਬਾਂ ਦਾ ਬਹੁਤ ਸ਼ੌਕੀਨ ਸੀ, ਬਹੁਤ ਕਿਤਾਬਾਂ ਪੜ੍ਹੀਆਂ। ਅਤੇ ਬਾਈ ਦੱਸਿਆ ਕਰਦਾ ਸੀ, ਕਹਿੰਦਾ ਮੈਂ Gurmukhi ਨਾ ਪੰਜਾਬੀ ਪੜ੍ਹਾਉਂਦਾ ਨਿਆਣਿਆਂ ਨੂੰ ਸਕੂਲ 'ਚ, ਉਰਦੂ ਦਾ ਹੀ ਸੱਪ ਹੈ ਉੱਥੇ ਵੀ, ਜਿੱਥੇ ਅੰਗਰੇਜ਼ੀ ਹਿੰਦੀ ਵਾਲੇ ਸੱਪ ਸਾਡੇ ਗਲ ਪਏ ਵੇ। ਕਹਿੰਦਾ ਮੈਂ ਇੱਕ ਦਿਨ ਨਿਆਣਿਆਂ ਨੂੰ Gurmukhi ਪੜ੍ਹਾਉਣ ਲੱਗ ਗਿਆ ਵੀ ਇਹ ਅਸਲੀ ਬੋਲੀ ਇਹ ਹੈ, ਉਹ ਕਹਿੰਦੇ ਵੀ ਇਹ ਸਿੱਖਾਂ ਦੀ ਬੋਲੀ ਹੈ।
ਹੂੰ।
ਕਹਿੰਦਾ ਜਦੋਂ ਜਮਾਤ ਖਤਮ ਹੋਈ, ਮੈਂ ਦੇਖਿਆ ਉਹ ਨਿਆਣਾ ਜੋ ਕੁਛ ਪੜ੍ਹਾਇਆ ਸੀ ਪਾੜ ਕੇ ਕਹਿੰਦਾ ਕਮਰੇ 'ਚ ਹੀ ਸਿੱਟ ਗਏ ਵੀ ਇਹ ਗਲਤ ਸਾਨੂੰ ਸਮਝਾ ਰਿਹਾ, ਸਿੱਖਾਂ ਦੀ ਬੋਲੀ ਪੜ੍ਹਾ ਰਿਹਾ।
ਹੂੰ। ਹੂੰ।
ਕਹਿੰਦਾ ਅਸੀਂ ਕਮਾਲ ਦੇ, ਕਹਿੰਦਾ ਅਸੀਂ ਐਡੀ ਦੂਰ ਕਹਿੰਦਾ ਗੋਰਿਆਂ ਦਾ ਗੂੰ ਚੱਕਦੇ ਫਿਰਦੇ ਹਾਂ, ਉਹਨਾਂ ਦੀ ਬੋਲੀ ਦੋਵੇਂ ਪਾਸੇ ਕਹਿੰਦਾ ਪ੍ਰਧਾਨ ਹੈ, ਅਤੇ ਸਾਡੇ ਕਹਿੰਦਾ ਬਾਬਿਆਂ ਦੀ ਬੋਲੀ, ਉਹ ਕਹਿੰਦਾ ਸਿੱਖਾਂ ਦੀ ਬੋਲੀ ਹੈ, ਫਲਾਣੇ ਦੀ ਬੋਲੀ ਹੈ, ਮਤਲਬ ਆਪਣੀ ਬੋਲੀ ਕਹਿੰਦਾ ਸਾਡੇ ਬਾਬੇ ਸੁਲਤਾਨ ਬਾਹੂ ਦੀ ਬੋਲੀ, ਬਾਬਾ ਫਰੀਦ ਜੀ ਦੀ ਬੋਲੀ, ਸਾਰਿਆਂ ਦੀ ਬੋਲੀ ਪੰਜਾਬੀ ਹੈ।
ਹੂੰ। ਹੂੰ।
ਅਤੇ ਲਿਪੀ ਜਿਹੜੀ ਹੈ Gurmukhi ਕਹਿੰਦਾ ਬਾਬਿਆਂ ਨੇ ਦੇਈ ਸਾਨੂੰ ਵੀ ਸਹੀ ਲਿਖਿਆ ਜਾਂਦਾ, ਪਰ ਕਹਿੰਦਾ ਅਸੀਂ ਉਹ ਤੋਂ ਨਫ਼ਰਤ ਕਰਦੇ ਹਾਂ।
ਹੂੰ।
ਅਤੇ ਬਾਈ ਬਹੁਤ ਮੋਹ ਕਰਦਾ ਤਾ ਬਾਈ। ਪਿੱਛੇ ਜਿਹੇ ਬਾਈ ਮੇਰੇ ਖਿਆਲ ਦੋ ਕੁ ਸਾਲ ਹੋ ਗਏ ਬਾਈ ਚਲਾਣਾ ਕਰ ਗਿਆ। ਜਿਹੜੇ ਬੰਦੇ ਬਾਈ ਨੂੰ ਮਿਲੇ ਉਹ ਯਾਦ ਕਰਦੇ ਆ, ਕਹਿੰਦਾ ਵੀ ਯਾਰ ਕਮਾਲ ਸੀ ਬੰਦਾ ਉਹ।
ਹੂੰ।
ਪੰਜਾਬ ਦੇ ਨਾਂ 'ਤੇ ਨਾ ਉਹ ਕਹੇ ਕਰਦਾ ਸੀ ਵੀ ਇਹ ਹੱਦਾਂ ਸਰਹੱਦਾਂ ਦਾ ਕੀ ਮਤਲਬ ਬਕਵਾਸ ਹੈ ਇਹ, ਵੀ ਸਾਡੇ ਤਾਂ ਕਹਿੰਦਾ ਫੇਰ ਕਹਿੰਦਾ ਮਹਿਫਲਾਂ ਤੂਤਾਂ ਵਾਲੇ ਖੂਹ 'ਤੇ ਲੱਗਣੀਆਂ ਚਾਹੀਦੀਆਂ, ਕਹਿੰਦਾ ਅਸਲੀ ਪੰਜਾਬ ਤਾਂ ਕਹਿੰਦਾ ਉਹ ਹੈ।
ਆਹਾ। ਹੂੰ।
ਹੁਣ ਉਹ Gurmukhi ਦੀ ਗੱਲ ਕਰਦਾ ਤਾ, ਕਹਿੰਦਾ ਹੁਣ ਉਰਦੂ 'ਚ ਇੱਥੇ ਕਹੀ ਜਾਂਦੇ ਵੀ ਪੰਜਾਬੀ ਸ਼ਾਹਮੁਖੀ 'ਚ ਲਿਖੀ ਜਾਂਦੇ, ਕਹਿੰਦਾ ਧੱਕੇ ਨਾਲ ਹੀ ਲਿਖੀ ਜਾਂਦੇ। ਕਹਿੰਦਾ ਹੁਣ ਉਰਦੂ 'ਚ ਘੱਗਾ ਨਹੀਂ ਹੈ, ਘਾ ਹੈ ਹਿੰਦੀ ਵਾਲਾ ਉਹੀ।
ਹੂੰ।
ਕਹਿੰਦਾ ਉਰਦੂ 'ਚ ਲਿਖਦੇ ਆ ਉਹ ਲਿਖਦੇ ਆ ਉਹ ਘਰ। ਕਹਿੰਦਾ ਮੈਂ ਕਿਹਾ ਵੀ ਇਹ ਤਾਂ ਘਰ ਹੈ, ਘਰ ਤਾਂ ਬਣਿਆ ਨਹੀਂ। ਪ- ਪਰਲੇ ਪੰਜਾਬ 'ਚ ਇੱਕ ਹੋਰ ਹੈ, ਉਚਾਰਨ ਦਾ ਬੜਾ ਪੰਗਾ ਹੈ। ਅਤੇ ਉਹ ਅਮਰੀਕ ਟੁਰਨਾ ਬਾਈ ਵੀ ਜਦੋਂ ਪਾਕਿਸਤਾਨ ਗਿਆ ਸੀ ਪਿੱਛੇ, ਉਹ ਜਿਹੜਾ ਦੁਬਈ ਗਿਆ ਹੁਣ ਉਹ, ਪਾਕਿਸਤਾਨ ਦਾ ਨਾ ਇੱਕ ਉਹ ਹੈ ਆਹ ਵੀਡੀਓ ਬਣਾਉਂਦਾ ਮੁੰਡਾ, ਉਹਦਾ ਨਾਂ ਪਿੰਡ ਦਾ ਉਹ ਬਕਾਰ, ਪਤਾ ਨਹੀਂ ਕੀ ਨਾਂ ਉਹਦਾ, ਬਕਾਰ ਨਹੀਂ ਪਤਾ ਇੱਦਾਂ ਹੈ ਨੀ ਪਿੰਡ ਦਾ ਉਹ, ਮੈਸਾਂ ਮੂਸਾਂ ਜਿਹੀ ਰੱਖੀ ਉਹਨੇ ਖਾਸ।
ਹੂੰ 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 ਉਹ ਅੰਜੁਮ ਇੱਕ ਤਾਂ।
ਅੰਜੁਮ ਨਹੀਂ, ਬਕਾਰ ਉਹਦਾ ਨਾਂ।
ਅੱਛਾ।
ਅਤੇ ਉਹ ਪਾ ਕੋਈ ਗੱਲ ਕਰ ਲਿਆ, ਉਹ ਪਾਣੀ ਕਹਿੰਦਾ, ਪਾਣੀ ਨਹੀਂ, ਉਹ ਪਾਣੀ ਨਾਣਾ ਹੀ ਨਹੀਂ ਹੈ ਉਹਨਾਂ ਦੇ ਸਕੂਲਾਂ 'ਚ ਪੜ੍ਹਾਇਆ, ਉਹ ਨੰਨਾ ਬੋਲਦੇ ਆ ਪਾਨੀ।
ਹੂੰ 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 ਪਾਣੀ ਕਰਦੇ ਹੋ।
ਬਾਈ ਦਿਲ ਮੁਹੰਮਦ ਕਹਿੰਦਾ ਵੀ ਉਰਦੂ 'ਚ ਨੂਨ ਹੈ, ਨਾਣਾ ਨਹੀਂ ਹੈ।
ਹੂੰ ਹੂੰ
ਕਹਿੰਦਾ ਪਾਣੀ ਲਿਖ ਨਹੀਂ ਸਕਦੇ ਤੁਸੀਂ, ਨਾ ਘਰ ਲਿਖ ਸਕਦੇ, ਹੋਰ ਕਿੰਨੇ ਅੱਖਰ ਹੈ।
ਹੂੰ
ਕਹਿੰਦਾ ਪੰਜਾਬੀ ਲਿਖੀ ਨਹੀਂ ਜਾ ਸਕਦੀ Gurmukhi ਦੇ ਬਿਨਾਂ। ਪਰ ਉੱਥੇ ਧੱਕੇ ਨਾਲ ਮਤਲਬ ਕਿ ਸ਼ਾਹਮੁਖੀ 'ਚ ਫਸਾਈ ਬੈਠੇ ਹੈ। ਇੱਥੇ ਬਹੁਤ ਸੂਰਮੇ ਕਹਿੰਦੇ ਜੀ ਸਾਨੂੰ, ਕਹਿੰਦਾ ਵੀ ਆਹ ਆਪਣੇ ਰੋਮਨ 'ਚ ਲਿਖ ਦੇਣਾ ਚਾਹੀਦਾ ਅੰਗਰੇਜ਼ੀ 'ਚ, ਇਹਦੇ ਨਾਲ ਬੜਾ ਵਿਕਾਸ ਹੋਏਗਾ ਪੰਜਾਬੀ ਦਾ।
ਹੂੰ ਹੂੰ
ਸੋ ਇਹ ਕਿੱਸਾ ਬਾਈ ਕਮਾਲਾਂ ਬਾਈ ਦਿਲ ਮੁਹੰਮਦ ਬਾਈ ਦਾ ਮੁੰਡਾ ਅੱਗੇ, ਅਤੇ ਉਹਨਾਂ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਹੈ। ਬਹੁਤ ਪਿਆਰੇ ਬੰਦੇ ਆ ਚੱਕ ਸਤਾਰਾਂ 'ਚ, ਅਤੇ ਚਿੱਠੀ 'ਤੇ ਚੱਲਿਆ ਕੰਮ ਸਾਰਾ।
ਹੂੰ। ਕਿਆ ਬਾਤ ਹੈ, ਬਹੁਤ ਕਮਾਲ ਮਨਜੀਤ।
ਹੂੰ।